ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕੀਤੀ ਕਾਰਵਾਈ ਤੋਂ ਬਾਅਦ ਨਿੱਤ ਨਵੇਂ ਖੁਲਾਸੇ ਹੋ ਰਹੇ ਆ। ਜਿਸ ਤਰੀਕੇ ਦੇ ਨਾਲ ਚਾਹੇ ਨੈਸ਼ਨਲ ਮੀਡੀਆ ਹੋਵੇ, ਚਾਹੇ punjab ਦਾ ਮੀਡੀਆ ਹੋਵੇ, ਚਾਹੇ ਸੋਸ਼ਲ ਮੀਡੀਆ ਹੋਵੇ, ਜਿੱਥੇ ਜਿੱਥੇ ਪੰਜਾਬੀ ਵਸਦੇ ਆ, ਉੱਥੇ ਉੱਥੇ ਕਮਲ ਕੌਰ ਤੇ ਲਾਇਆ ਸੋਧਾ ਹਰ ਇੱਕ ਪੰਜਾਬੀ ਤਿੱਕਰ ਇਹ ਗੱਲ ਪਹੁੰਚੀ। ਭਾਵੇਂ ਉਸ ਤੋਂ ਬਾਅਦ ਦੋ ਹਿੱਸਿਆਂ ਦੇ ਵਿੱਚ ਸੋਸ਼ਲ ਮੀਡੀਆ ਦੇ ਲੋਕ ਵੰਡੇ ਗਏ, ਇੱਕ ਪੱਖ ਕਮਲ ਕੌਰ ਦੇ ਹੱਕ ਦੇ ਵਿੱਚ ਆ ਗਿਆ ਤੇ ਦੂਸਰਾ ਪੱਖ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਆ ਗਿਆ। ਜਿਸ ਤਰੀਕੇ ਦੇ ਨਾਲ ਨੈਸ਼ਨਲ ਮੀਡੀਆ ਨੇ ਇਸ ਨੂੰ ਧਰਮ ਦਾ ਮੁੱਦਾ ਬਣਾਇਆ, ਕਿਉਂਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਸਿੰਘ ਸਜਣ ਤੋਂ ਪਹਿਲਾਂ ਉਹ ਮੁਸਲਮਾਨ ਸੀ, ਇਸ ਕਰਕੇ ਕਮਲ ਕੌਰ ਦੀ ਮਾਂ ਵੱਲੋਂ ਵੀ ਇਹ ਗੱਲ ਆਖੀ ਗਈ ਸੀ ਕਿ ਇਹ ਕੋਈ ਸਿੱਖ ਦਾ ਕੰਮ ਨਹੀਂਗਾ, ਉਹ ਮੁਸਲਮਾਨ ਆ, ਉਹ ਇੱਕ ਏਜੰਡੇ ਦੇ ਤਹਿਤ ਹਿੰਦੂ ਕੁੜੀਆਂ ਦਾ ਕਤਲ ਕਰ ਰਿਹਾ। ਪਰ ਜਿਸ ਤਰੀਕੇ ਦੇ ਨਾਲ ਡਬਲ ਮੀਨਿੰਗ ਗੱਲਾਂ ਕਰਦੀ ਸੀ ਕਮਲ ਕੌਰ, ਉਸ ਤੋਂ ਬਾਅਦ ਉਸ ਤੇ ਸੋਧਾ ਲੱਗਾ ਤੇ ਇੱਕੇ ਦਮ ਜਿਹੜੀ ਲੱਚਰਤਾ ਫੈਲਾਈ ਜਾ ਰਹੀ ਸੀ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ, ਖਾਸ ਕਰਕੇ ਛੋਟੇ ਬੱਚਿਆਂ ਨੂੰ ਵੀ ਟਾਰਗੇਟ ਬਣਾਇਆ ਜਾ ਰਿਹਾ ਸੀ, ਉਹ ਇੱਕਦਮ ਦੇ ਨਾਲ ਹਟ ਗਿਆ। ਤੇ ਹੁਣ ਦਲਜੀਤ ਦੋਸਾਂਝ ਜਿਸ ਤਰੀਕੇ ਦੇ ਨਾਲ ਉਸਨੇ ਪਹਿਲਾਂ ਚਮਕੀਲੇ ਦੇ ਉੱਤੇ ਇੱਕ ਫਿਲਮ ਬਣਾਈ ਸੀ ਤੇ ਹੁਣ ਕਮਲ ਕੌਰ ਦੇ ਉੱਤੇ ਵੀ ਦਲਜੀਤ ਦੋਸਾਂਝ ਇੱਕ ਫਿਲਮ ਬਣਾਉਣ ਜਾ ਰਿਹਾ। ਤੁਸੀਂ ਵੇਖਿਆ ਹੀ ਹੋਵੇਗਾ, ਪਿਛਲੇ ਦਿਨੀਂ ਇੱਕ ਗੋਲੀਆਂ ਵਾਲੀ ਇੱਕ ਵੀਡੀਓ ਵਾਇਰਲ ਹੋਈ ਦਲਜੀਤ ਦੋਸਾਂਝ ਨੇ, ਉਹ ਵੀ ਸੋਸ਼ਲ ਮੀਡੀਆ ਤੇ ਇੱਕ ਬਹੁਤ ਜ਼ਿਆਦਾ ਵਾਇਰਲ ਵੀਡੀਓ ਹੋਈ ਸੀ, ਜਿਸ ਦੇ ਵਿੱਚ ਉਹ ਆਖ ਰਹੀ ਹੈ ਕਿ ਤੂੰ ਵੇਚਦਾ ਗੋਲੀਆਂ, ਵੇਚਦਾ ਗੋਲੀਆਂ। ਤੇ ਹੁਣ ਕਮਲ ਕੌਰ ਭਾਬੀ ਦੇ ਉੱਤੇ ਫਿਲਮ ਬਣਾ ਰਿਹਾ। ਪਹਿਲਾਂ ਚਮਕੀਲੇ ਤੇ ਫਿਲਮ ਬਣੀ ਸੀ, ਬਹੁਤ ਸਾਰੀਆਂ ਬਾਇਓਗ੍ਰਾਫੀਆਂ ਤੇ ਦਲਜੀਤ ਦੋਸਾਂਝ ਨੇ ਕੰਮ ਕੀਤਾ, ਵੱਡਾ ਨਾਮਣਾ ਖੱਟਿਆ, ਪਰ ਕਿਸ ਤਰੀਕੇ ਦੇ ਨਾਲ ਰਿਸਪੌਂਸ ਮਿਲਦਾ ਏ ਵੇਖਣ ਵਾਲੀ ਗੱਲ ਹੋਵੇਗੀ। ਪਰ ਦੋਸਾਂਝ ਵੱਲੋਂ ਕਮਲ ਕੌਰ ਤੇ ਫਿਲਮ ਬਣਾਉਣ ਤੋਂ ਬਾਅਦ ਇੱਕ ਵਾਰ ਜ਼ਰੂਰ ਮੁੱਦਾ ਗਰਮਾਵੇਗਾ।